ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ਡ ਕ੍ਰਾਈਮ ਉੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਆਫ ਪੁਲਿਸ ਅਮਰਸਰ ਨੂੰ ਇੱਕ ਟੈਰਰ ਮੋਡਿਊਲ ਜਿਹੜਾ ਇੰਟਰਨੈਸ਼ਨਲ ਟੈਰਰ ਮੋਡਿਊਲ ਨੂੰ ਕਹਿ ਸਕਦੇ ਆ ਉਹਨੂੰ ਬਸਟ ਕੀਤਾ ਗਿਆ 10 ਗ੍ਰਿਫਤਾਰੀਆਂ ਇਹਦੇ ਚ ਹੋਈਆਂ ਔਰ ਜੇ ਅਪਰ ਕਵਰੀ ਵਾਲ ਦੇਖੀਏ ਤੇ ਇਹਦੇ ਚ ਆਪਣੇ ਇਹਨਾਂ ਕੋਲ ਤਿੰਨ ਪਿਸਟਲ ਇੱਕ ਹੈਂਡ ਗ੍ਰੇਨੇਡ ਇੱਕ ਡਰੋਨ ਇਹ ਸਾਰੇ ਹੀ ਬੜੇ ਲੀਥਲ ਵੈਪਨ ਹੈ 2.30 ਬੋਰ ਦੇ ਹੈ ਇੱਕ 0.32 ਬੋਰ ਦਾ ਪਿਸਟਲ ਹੈਗਾ ਜਿਹੜੀ ਇਹਦੇ ਵਿੱਚ ਮੇਨ ਮੰਕੂਬੇ ਇਹਨਾਂ ਦੇ ਮੁਰਲੀ ਪੁੱਛਕੇ ਤੋਂ ਸਾਹਮਣੇ ਆਏ ਨੇ ਕਿ ਇਹਨਾਂ ਨੂੰ ਬਾਹਰ ਬੈਠੇ ਜਿਹੜੇ ਆਪਰੇਟਿਵ ਨੇ ਅਰਵਿੰਦਰ ਰਿੰਦਾ ਹੈਪੀ ਪਾਸੀਆਂ ਜੀਵਨ ਫੌਜੀ ਅਤੇ ਉਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹ ਇਹਨਾਂ ਨੂੰ ਆਪਰੇਟ ਕਰ ਰਹੇ ਨੇ ਤੋਂ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹਦੇ ਵਿੱਚ ਮੁਢਲੀ ਪੁਛਗਿੱਛ ਇਹ ਗੱਲ ਆਈ ਹੈ ਕਿ ਜਿਹੜੇ ਇਹਨਾਂ ਤੋਂ ਇੱਕ ਇਹਨਾਂ ਨੇ ਥਾਣੇ ਤੇ ਜਾਂ ਪੁਲਿਸ ਇਸਟੈਬਲਿਸ਼ਮੈਂਟ ਤੇ ਅਟੈਕ ਕਰਨਾ ਸੀ ਬਟਾਲਾ ਏਰੀਏ ਚ ਔਰ ਦੂਜੀ ਗੱਲ ਇਹਨਾਂ ਨੇ ਇੱਕ ਕਾਂਸਟੇਬਲ ਸੀ ਪੁਲਿਸ ਦਾ ਉਹ ਵੀ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਹੀ ਸੂਰਤ ਮੱਲੀਆਂ ਦੇ ਪਿੰਡ ਦੇ ਵਿੱਚ ਉੱਥੇ ਉਹਦੇ ਘਰ ਨੂੰ ਮਾਰਨ ਗਏ ਸੀ ਕੁਦਰਤੀ ਉਹ ਪਿਸਟਲ ਜਿਹੜਾ ਉਹ ਨਹੀਂ ਚੱਲਿਆ ਤੇ ਉਹ ਨਾਕਾਮਯਾਬ ਰਿਹਾ ਸੋ ਜਿਹੜੇ ਲੇਟੈਸਟ ਇਹ ਮੋਡਿਊਲ ਵਰਕ ਕਰ ਰਿਹਾ ਬਾਰਡਰ ਰੇਂਜ ਦੇ ਏਰੀਆ ਦੇ ਵਿੱਚ ਤੇ ਆਸ-ਪਾਸ ਦੇ ਵਿੱਚ ਮਾਜੇ ਦੇ ਵਿੱਚ ਉਹਦਾ ਸਾਰਾ ਬਸਟ ਕੀਤਾ ਗਿਆ ਇਹਨਾਂ ਦੇ ਨਾਮ ਜੇ ਮੈਂ ਤੁਹਾਨੂੰ ਨਾਲ ਸ਼ੇਅਰ ਕਰਾਂ ਉਹ ਹੈਗੇ ਅਰਜਨਪ੍ਰੀਤ ਇਹ ਅਵਾਵਾ ਅਵਾਨਪਿੰਡ ਹੈ ਰਮਦਾਸ ਦਾ ਲਵਪ੍ਰੀਤ ਲਵ ਹੈ ਢੜੋਵਾਲ ਦਾ ਬਸੰਤ ਬਾਬਾ ਪਕੜਾ ਦਾ ਅਮਨਪ੍ਰੀਤ ਇਹ ਵੀ ਬਾਬਾ ਪਕੜਾ ਦਾ ਦਿਲਪ੍ਰੀਤ ਮੰਨਾ ਇਹ ਖੰਨਾ ਚ ਮਾਰਾ ਪਿੰਡ ਹੈਗਾ ਡੇਰਾ ਬਾਬਾ ਨਾਨਕ ਪਟਾਲਾ ਦੇ ਵਿੱਚ ਬਰਿੰਦਰਪਾਲ ਮਨੀ ਕਟਲੇ ਰਮਦਾਸ ਦਾ ਹੈ ਰਾਜਵੀਰ ਰਾਜੂ ਇਹ ਵੀ ਕਟਲੇ ਦਾ ਹੈਗਾ ਹਰਜੋਤ ਮਿੱਠੂ ਕਨੀਏ ਕੇ ਬੇਟ ਡੇਰਾ ਬਾਬਾ ਨਾਨਕ ਜੋਇਲ ਮਸੀ ਰਤਨਛਤਰ ਡੇਰਾ ਬਾਬਾ ਨਾਨਕ ਵਿਸ਼ਵਾਸ ਮਸੀ ਬਾਬੂ ਇਹ ਭਗਾਨਪੁਰ ਭਗਨਪੁਰ ਹੈਗਾ ਪੀਐਸ ਰਮਦਾਸ ਅਮਸਰ ਰੂਰਲ ਔਰ ਇਹਨਾਂ ਚ ਇੱਕ ਬੰਦਾ ਜੇ ਫੜਿਆ ਜਾਣਾ ਬਾਕੀ ਆ ਉਹ ਅਮਨ ਖੋਖਰ ਇਹਨਾਂ ਤੋਂ ਇਲਾਵਾ ਇਹਨਾਂ ਦੇ ਜਿਹੜੇ ਦੋ ਸਾਥੀ ਹੋਰ ਫੜੇਗੇ ਇੱਕ ਹੋਰ ਕੇਸ ਦੇ ਵਿੱਚ ਉਹ ਹੈ ਅਵਤਾਰ ਸਿੰਘ ਬਾਬਾ ਪਕਾਲਾ ਬਟਾਲਾ ਦਾ ਤੇ ਗੁਰਨਾਮ ਇਲੀਅਸ ਗਾਮਾ ਇਹ ਬਾਬਾ ਪਕਾਲਾ ਏਰੀਏ ਦਾ ਵੀ ਜੇ ਇਹਨਾਂ ਦੀ ਮੇਨ ਬੈਕਗਰਾਉਂਡ ਦੇਖੀਏ ਬਸੰਤ ਸਿੰਘ ਜਿਹੜਾ ਇਹਦੇ ਖਿਲਾਫ ਪਹਿਲਾਂ ਵੀ ਆਰਬਜੈਕਟ ਦਾ ਖਾਣਾ ਬਿਆਸ ਅੰਮ੍ਰਿਤਸਰ ਰੂਰਲ ਦੇ ਵਿੱਚ ਪੱਚਾ ਦਰਜਿਆ ਲਵਪਰੀਤ ਦੇ ਖਿਲਾਫ ਦੋ ਕੇਸ ਨੇ ਇੱਕ ਅਟੈਂਪਟ ਟੂ ਮਰਡਰ ਦਾ ਸੁਸਾਇਸਾਈਡ ਦਾ ਹੈਗਾ ਰਮਦਾਸ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਪਰ ਅਮਨਪਰੀਤ ਦੇ ਖਿਲਾਫ ਦੋ ਕੇਸ ਰਿਸਟਰ ਨੇ ਜਦੋਂ ਕਿ ਇਹਨਾਂ ਨੇ ਪੈਟਰੋਲ ਪੰਪ ਸੁੱਕੇ ਬੰਬ ਸੁਟੇ ਸੀਗੇ ਜਿਹੜੀਓ ਸ਼ਰਾਬ ਦੇ ਠੇਕਿਆਂ ਤੇ ਸਿਟੀ ਬਟਾਲਾ ਚ ਤੇ ਸਦਰ ਬਟਾਲੇ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਕੇਸ ਹੈਗਾ ਇਦੇ ਵਿੱਚ ਮੈਂ ਨੂੰ ਕਾਫੀ ਵੱਡਾ ਇੰਪੋਰਟੈਂਟ ਲੀਡ ਮੰਨਦਾ ਔਰ ਇਸ ਤੋਂ ਹੋਰ ਵੀ ਇਹ ਸਾਡੇ ਕੋ ਖੁਲਾਸੇ ਹੋਣ ਦੀ ਉਮੀਦ ਹੈ ਕਿਉਂਕਿ ਜਿਹੜਾ ਮੋਡਿਊਲ ਆ ਕਾਫੀ ਦੇਰ ਤੇ ਇਥੇ ਐਕਟਿਵ ਸੀ ਔਰ ਮੇਨਲੀ ਪੁਲਿਸ ਪਰਸਨਲ ਨੂੰ ਤੇ ਪੁਲਿਸ ਇਸਟੈਬਲਿਸ਼ਮੈਂਟਸ ਨੂੰ ਇਹ ਟਾਰਗੇਟ ਕਰ ਰਿਹਾ ਸੀ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਜੀ ਅਮੋਲਕ ਅਮਨਦੀਪ ਸਾਡੇ ਇੰਸਪੈਕਟਰ ਸਾਹਿਬਾਨ ਇਹਨਾਂ ਦੀ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਨ ਨੂੰ ਅਸੀਂ ਫਰਦਰ ਲੈ ਕੇ ਜਾਵਾਂਗੇ ਇਹਦੇ ਵਿੱਚ ਯੂਏਪੀਏ ਦੇ ਵਿੱਚ ਤੇ ਆਰਮਜੈਕਟ ਦੇ ਹੋਰ ਸੈਕਸ਼ਨ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ ਥਾਣੇ ਕੈਂਟ ਦੇ ਵਿੱਚ ਉਹਦੇ ਚ ਅੰਡਰ ਰਿਮਾਂਡ ਨੇ ਔਰ ਆਉਣ ਵਾਲੇ ਦਿਨਾਂ ਚ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ ਚੋਂ ਕਾਫੀ ਖੁਲਾਸੇ ਹੋਣਗੇ